ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਲਿਵਿੰਗ ਇੰਡੀਆ ਨਿਊਜ਼ ਤੇ ਮੈਂ ਦਲਜੀਤ ਤਜਰੋਬ ਦੋਸਤੋ ਜਿਵੇਂ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਜਿਵੇਂ ਚਿਕਨਾ ਹੋ ਗਈਆਂ ਅਨਾਉਂਸ ਹੋ ਗਈਆਂ ਪਾਰਟ ਦੇ ਵਿੱਚ ਬਖ ਬਖ ਚਿਕਾ ਦੇ ਬਖ ਸਮਾਂ ਦੇ ਚਿਕਨਾ ਹੋਣ ਜਾ ਰਹੀਆਂ ਤੇ ਪੰਜਾਬ ਦੇ ਵਿੱਚ 1 ਜੂਨ ਨੂੰ ਚਿਕਨਾ ਹੋਣੀ ਹੈ ਤੇ ਜਿਹਦਾ ਚਾਹ ਤਰੀਕੂ ਪੂਰੇ ਭਾਰਤ ਦੇ ਜਿਹੜਾ ਰਿਜ਼ਲਟ ਆਉਣੇ ਹਨ ਇਸੇ ਲਈ ਤਾਂ ਸ਼ਾਹਪੁਰ ਦੇ ਵਿੱਚ ਜਿਹੜੀ ਸੀਟਾਂ ਦੀ ਬੰਦ ਦੇ ਬਖ ਪਾਰਟੀਆਂ ਵੱਲੋਂ ਸੀਟਾਂ ਤੇ ਆਪਣੇ ਉਮੀਦਵਾਰ ਅਨਾਉਂਸ ਕੀਤੇ ਗਏ ਸੀ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਬਖ ਪਾਰਟੀਆਂ ਕੁਝ ਕਿਆਸਰੀਆਂ ਚੱਲ ਰਹੀਆਂ ਸੀ ਤੇ ਕੁਝ ਜਿਹੜਾ ਇੱਕ ਤੇ ਪਿਛਲੇ ਸਮੇਂ ਜਿਹੜਾ ਆਮ ਆਦਮੀ ਪਾਰਟੀ ਨੂੰ ਡਾਕਟਰ ਰਾਜਕੁਮਾਰ ਜਿਹੜੇ ਕਰ ਦੁੱਤੇ ਸੀਗੇ ਤੇ ਹਿਸ਼ਾਬ ਤੋਂ ਬੀਐਸਪੀ ਦੇ ਰਿਕੈਸਟ ਕਰ ਦੁੱਤੇ ਸੀ ਤੇ ਨਾਲ ਦੀ ਨਾਲ ਸ਼ੋਮਣੀ ਕਾਦੀ ਦਲ ਬੜਾ ਪਿੱਛੇ ਜਾ ਗਿਆ ਅਸਰ ਉਹਦੇ ਵਿੱਚ ਸਾਡੇ ਲੋਕਾਂ ਦੀ ਮੈਂ ਇਸ ਤਰ੍ਹਾਂ ਕਿ ਇੱਥੇ ਗੱਲ ਕਰਨ ਦੇ ਚਾਹਨਾ ਕਿਉਂਕਿ ਇਸ ਸਰਕੇ ਦੇ ਵਿੱਚ ਸਭ ਤੋਂ ਵੱਡਾ ਇਹ ਸੀਗਾ ਕਿ ਜਿਹੜਾ ਹਾਲੇ ਤੱਕ ਸ਼ੋਮਣੀ ਕਾਦੀ ਦਲ ਨੂੰ ਉਹ ਕੈਂਡੀਡੇਟ ਜਿਹੜਾ ਅਨੌਸਰੀ ਕੀਤਾ ਗਿਆ ਜਿਹੜਾ ਬਖਤਵਾਂ ਤੇ ਇੱਕ ਮੁਕਾਬਲਾ ਦੇ ਸਕਦਾ ਇੱਕ ਜਿਹੜਾ ਪੂਰਾ ਉਹਦੇ ਨਾਲ ਟੱਕਰ ਲੈ ਸਕਦਾ ਸੋ ਹੁਣ ਅੱਜ ਸ਼ੋਮਣੀ ਕਾਦੀ ਦਲ ਨੂੰ ਇੱਕ ਵੱਡਾ ਜਿਹੜਾ ਫੈਸਲਾ ਲਿਆ ਜਿਹਦੇ ਵਿੱਚ ਪਿਛਲੇ ਕਿਆ ਸਗੀਆਂ ਲੱਗ ਰਹੀਆਂ ਸੀ ਤੇ ਉਮੀਦਵਾਰਾਂ ਨੂੰ ਵੀ ਲੱਗ ਰਿਹਾ ਸੀ ਕਿ ਕੋਈ ਆਊਗਾ ਕਿਵੇਂ ਨਾਂ ਜਿਹੜੇ ਪ੍ਰਪੋਜ਼ ਹੁੰਦੇ ਗਏ ਪਰ ਇਸ ਵੇਲੇ ਚਾਰ ਵਾਰ ਵਿਧਾਇਕ ਰਹਿ ਫਖ ਪੋਸਟਾ ਤੇ ਰਹਿ ਮੰਤਰੀ ਰਹਿ ਕਐਸੀਪੀਐਸ ਰਹਿ ਸਦਾਸੂ ਸਿੰਘ ਖੰਡੋ ਹੋਣਾ ਨੂੰ ਸ਼੍ਰੋਮਣੀ ਅਕਾਲ ਦੇ ਦਰਾਂ ਬਰੋਟੇ ਦੇ ਕਿਨਵਾਜਿਆ ਗਿਆ ਤੇ ਅੱਜ ਉਹਨਾਂ ਦੇ ਘਰ ਇੱਕ ਵਿਆਹ ਵਰਗਾ ਮਗਵਹੌਲਾ ਕਿਉਂਕਿ ਲੋਕ ਜੋ ਚਾਹੁੰਦੇ ਸੀ ਉਹ ਹੋ ਗਿਆ ਸ਼੍ਰੋਮਣੀ ਕਾਲੀ ਦਰ ਅੱਜ ਇਸ ਲਈ ਜਿਹੜੀ ਖੁਸ਼ੀ ਦਾ ਮੌਕੇ ਤੇ ਜਿੱਥੇ ਸਦਾਸੂਨ ਸਿੰਘ ਠੱਡੂ ਦੇ ਘਰ ਜਿਹੜਾ ਵਿਆਹ ਦਾ ਮਹੌਰਾ ਅੱਜ ਉਹਨਾਂ ਦੇ ਨਾਲ ਗੱਲ ਕਰਦੇ ਆਂ ਅਸੀਂ ਕਿੱਡ ਜਦੋਂ ਉਹਨਾਂ ਨੂੰ ਮਿਲਿਆ ਉਹ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਸਦਾਸੂਨ ਸਿੰਘ ਠੱਡੂ ਜੀ ਤੁਹਾਡਾ ਸਵਾਗਤ ਹੈ ਜੀ ਲਿਵਿੰਗ ਇੰਡੀਆ ਨਿਊਜ਼ ਤੇ ਜੀ ਸਾਲੂਪਨਦਰ ਜੀ ਜੀ ਤੁਹਾਡਾ ਤੁਹਾਡੇ ਸਾਰੇ ਟੀਵੀ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਕਿੱਡਤੀ ਗੱਲ ਨੂੰ ਲੈ ਕੇ ਕੋਸ਼ਿਸ਼ ਹੈ ਮੇਰਾ ਇੱਥੇ ਨਜੀ ਵੀ ਸਵਾਲ ਆ ਗਿਆ ਕਿਉਂਕਿ ਕਈ ਵਾਰ ਬੰਦੇ ਦੇਖਦੇ ਆ ਕਿ ਜਿਜ਼ਬਤੀ ਹੋ ਜਾਂਦਾ ਹੈ ਜਾਂ ਹੋਸ਼ੀ ਜਾਂ ਪ੍ਰਭੂਤਾ ਜਿਹੜਾ ਉਹਦੇ ਵਿੱਚ ਅੱਜ ਤੁਹਾਨੂੰ ਟਿਕ ਮਿਲੀ ਹੈ ਇਸ ਟਿਕ ਤੋਂ ਪਹਿਲਾਂ ਬਹੁਤ ਸਾਰੇ ਲੋਕਾਂ ਦੀ ਚਾਹੇ ਵਿਧਾਨ ਸਭਾ ਹਲਕਾ ਚੱਪੇਵਾਲ ਦੀ ਏ ਚਾਹੇ ਨੌ ਦੇ ਨੌ ਹਲਕੇ ਦੀਏ ਲੋਕਾਂ ਨੂੰ ਇਹ ਲੱਗ ਰਿਹਾ ਸੀ ਕਿ ਉਹ ਚਿਹਰਾ ਆਉਣਾ ਚਾਹੀਦਾ ਜਿਹੜਾ ਸਾਰੇ ਹਲਕਿਆਂ ਦੇ ਵਿੱਚ ਨੂਨ ਹੋਵੇ ਕਈ ਪਾਰਟੀਆਂ ਵੱਲੋਂ ਇਹੋ ਜਿਹੇ ਚਿਹਰੇ ਅਤਾਰੇ ਜਾਂਦੇ ਆ ਪਰ ਲੋਕ ਉਹਨਾਂ ਦੇ ਵਾਕ ਨਹੀਂ ਸੀ ਤੇ ਖੁਸ਼ਕਿਸਮਤੀ ਰਹੀ ਆ ਕਿ ਸੁਣੋ ਮੈਂ ਤੁਹਾਡੀ ਗੱਲ ਵੱਲੋਂ ਤੁਹਾਨੂੰ ਜਿਹੜਾ ਇੱਥੇ ਦੇ ਕੇ ਨਵਾਜਿਆ ਗਿਆ ਤੇ ਇਹਦੇ ਵਾਸਤੇ ਹੁਣ ਤੁਸੀਂ ਕੀ ਕਹੋਗੇ ਜੀ ਦੇਖੋ ਪਰਤ ਮੈਂ ਬਹੁਤ ਬਹੁਤ ਧਰਵਾਦ ਕਰਨਾ ਚਾਹੁੰਦਾ ਸਰਕਾਰ ਦੇ ਲਈ ਵੀ ਕਰਾਉਂਗਾ ਔਰ ਨਾਲ ਨਾਲ ਧਰਵਾਦਿਆਂ ਪਾਰਟੀ ਪ੍ਰਧਾਨ ਸੁਨੀਲ ਸਿੰਘ ਵੱਲੋਂ ਔਰ ਸਮੂਚੀ ਲੀਡਰ ਜਿਹੜਾ ਇਨਾ ਨੇ ਮੇਤੇ ਵਿਸ਼ਵਾਸ ਕਰਕੇ ਇਹ ਹਿਸ਼ਾਲਪੋਦੀ ਟਿਕਟ ਮੈਨੂੰ ਦਿੱਤੀ ਹੈ। ਔਰ ਸਾਡੇ ਵਾਲੇ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਹੈ। ਕਿ ਮੈਂ ਹਿਸ਼ਾਲਪੋਦੀ ਪਾਰਲੀਮੈਂਟ ਹਲਕੇ ਤੋਂ ਪਹਿਲੀ ਵਾਰੀ ਸ਼ੌਮਣੇ ਕੰਡਰ ਆਪ ਕਲਿਆਣ ਇਲੈਕਸ਼ਨ ਲੜ ਰਿਹਾ। ਔਰ ਉਹ ਜਿਹੜਾ ਬਾਰੀ ਹੈ ਉਹ ਮੇਰੇ ਹਿੱਤੇ ਵਿੱਚ ਆਈ ਹੈ। ਇਹ ਸਾਰਾ ਸਿਹਰਾ ਮੇਰੀ ਪਾਰਟੀ ਦੇ ਲੀਡਰਸ਼ਿਪ ਦਾ ਸਾਰੇ ਹਿਸ਼ਾਲਪੋਦੀ ਜੱਜ ਬੰਦੀ ਦਾ ਜਿਨ੍ਹਾਂ ਨੇ ਨਾਲਤ ਨਿਕ ਜੋ ਟੋਕੇ ਪਾਰਟੀ ਨੂੰ ਆਪਣਾ ਫੈਸਲਾ ਦਿੱਤਾ ਸੀ। ਕਿ ਅਸੀਂ ਫਿਰ ਤੇ ਫਿਰ ਫੋਨ ਤੇ ਫਟੜ ਕੋ ਆਪਣਾ ਉਮੀਦਵਾਰ ਬਣਾਉਣਾ ਚਾਹੇ ਤਾਂ ਬੜੀਆਂ ਗੱਲਾਂ ਆਈਆਂ ਬਹੁਤ سارے ਲੋਕ ਆਉਂਦੇ ਨੇ ਉਹਨਾਂ ਆਉਣਾ ਉਹਨਾਂ ਹੁੰਦੀ ਹੈ ਗੱਲ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਕੈਂਡੀਡੇਟ ਵੀ ਆਉਂਦੇ ਆ ਨਾਂ ਵੀ ਆਉਂਦੇ ਆ ਪਰ ਮੇਰੇ ਕੋਲ ਜੀਨ ਸੀ ਕਿ ਇਹ ਤੇ ਪਰ ਜਿਹੜੀ ਆ ਉਹ ਪਾਰਟੀ ਵੱਲੋਂ ਇੱਕwidehat ਆਪਣੇwidehat ਹੋਈ ਹੈ ਹੋਰ ਸ਼ਰਮ ਨੇ ਅਕਾਲੀ ਦਰਬਾਰੇ ਵੀ ਅੱਜ ਲੋਕਾਂ ਨੂੰ ਪਤਾ ਲੱਗਿਆ ਕਿ ਜੇ ਕੋਈ ਪਾਰਟੀ ਪੰਜਾਬ ਦੀ ਨਲਕੜ ਸੰਭੀ ਜੀ ਉਸ਼ਮਨ ਵੀ ਕਰਦਾ ਹਾਂ ਤੋਂ ਮੈਂ ਸਾਰੇ ਰਿਪੋਰਟ ਤੋਂ ਤੁਹਾਨੂੰ ਕਰਦਾ ਹਾਂ ਤੁਹਾਨੂੰ ਜਿੱਥੇ ਅਸੀਂ ਵੀ ਤੁਹਾਨੂੰ ਆਪਣੇ ਨਿੱਜੀ ਤੌਰ ਤੇ ਜਿਵੇਂ ਜਿਵੇਂ ਬਤਾਈ ਦਿਨੇ ਹੈ ਕਿ ਮੈਂ ਤੇ ਦੂਸਰੇ ਆਪਾਂ ਨਾਲ ਦੀ ਨਾਲ ਗੱਲ ਕਰਦੇ ਆ ਅੱਜ ਕਿੰੂ ਏਰੀਆ ਲੋਕ ਬਹੁਤ ਸਾਰੇ ਤੁਹਾਡੇ ਨਾਲ ਬਹੁਤ ਸਾਰੇ ਖੁਸ਼ ਵੀ ਹੈ ਤੇ ਲੋਕਾਂ ਦੇ ਹਰਸ਼ੋ ਲਾਸ ਦਾ ਜਿਹੜਾ ਮਾਹੌਲ ਵੀ ਦੇਖਿਆ ਜਾ ਰਿਹਾ ਔਰ ਆਲੇ ਸਮੇਂ ਜਿੰਨੇ ਤੁਸੀਂ ਪ੍ਰਚਾਰ ਪ੍ਰਸਾਰ ਕਰੋਗੇ ਜਿਹੜਾ ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਓਗੇ ਵੀ ਕੋਈ ਸ਼ਰਮ ਨਹੀਂ ਕੱਲ ਜਲ ਜਿਹੜਾ ਪੰਜਾਬ ਦੀ ਪੰਜਾਬੀਆਂ ਦੀ ਪਾਰਟੀ ਜੀ ਇਹਦਾ ਵੱਡਾ ਤਿਆਰਥ ਹੋਆ ਜਿਹਨੇ ਆਪਣੇ ਸਮੇਂ ਦੇ ਵਿੱਚ ਬਹੁਤ ਸਰੀਆਂ ਜੰਗਾਂ ਲੜੀਆਂ ਲੜਾਈਆਂ ਲੜੀਆਂ ਮੋਰਚੇ ਲਾਏ ਔਰ ਦਿੱਤ ਪ੍ਰਾਪਤ ਕੀਤੀ ਹੈ ਉਹ ਸਰਕਾਰਾਂ ਵੀ ਜਿਹੜੀਆਂ ਬਣਾਈਆਂ ਤੇ ਸਰਕਾਰਾਂ ਵੀ ਲੋਕਾਂ ਦੇ ਪੰਜਾਬ ਦੀ ਬੇਤੀਵਾਤੇ ਕੰਮ ਕੀਤੇ ਆ ਅੱਜ ਪੰਜਾਬ ਦੇ ਵਿੱਚ ਕੋਈ ਵੀ ਹੋਰ ਸਰਕਾਰ ਡੋਮੇ ਕਾਂ ਦਾਲ ਦੇ ਬਰਾਬਰ ਨਹੀਂ ਫਕਰਦੀਗੀ ਦੀ ਤਾਕਤ ਕਰਨ ਕਿ ਪੰਜਾਬ ਨੇ ਅਜਿਹੀ ਬੇਤੀਵਾਤੇ ਨਹੀਂ ਕੀਤਾ ਇਹ ਕੋ ਹਿੱਸੇ ਆ ਜਿਹੜੇ ਕਾਂ ਦਾਲ ਦੇ ਦਿੱਤੇ ਆ ਉਹ ਅੱਜ ਵੀ ਸਾਡਾ ਇੱਕੋ ਏਜੰਡਾ ਹੈ ਕਿ ਪੰਜਾਬ ਨੂੰ ਬਚਾਉਣਾ ਜੀ ਜਿਹੜਾ ਪੰਜਾਬ ਅੱਜ ਡੁੱਪਿਆ ਜਾ ਰਿਹਾ ਅੱਜ ਪੰਜਾਬ ਦਾ ਪੈਥਾ ਜਿਹੜਾ ਆ ਉਹ ਕਿਸੇ ਹੋਰ ਪਾਸੇ ਬਰਬਾਦ ਹੋ ਰਿਹਾ ਅੱਜ ਜਿਹੜੀ ਪਾਰਟੀ ਝੂਠੇ ਵਾਦੇ ਲਾਰੇ ਲਾ ਕੇ ਆਈ ਸੀ ਗਾਰੰਟੀਆਂ ਦੇ ਕੇ ਆਈ ਸੀ ਆ ਜੋ ਪਾਰਟੀ ਸਿਰਫ ਇੱਕ ਬੰਦੇ ਨੂੰ ਬਚਾਉਣ ਵਾਸਤੇ ਸਾਰੀ ਆਪਣੀ ਪੂਰੀ ਧਿਆਨ ਲਗਾ ਹੋਇਆ ਉਹ ਮੈਨੂੰ ਬੜਾ ਦੁੱਖ ਨਾਲ ਕਹਿਣਾ ਪਿਆ ਕਿ ਪ੍ਰੇਮ ਪੰਜਾਬ ਸੂਬੇ ਦਾ ਮੁੱਖ ਮੰਤਰੀ ਕਿਤੇ ਹੋਰ ਸੂਬੇ ਪਰ ਜਾ ਕੇ ਰੋਲੋ ਤਾਂ ਪਾਓ ਉਹਨੂੰ ਰਸੇ ਕੇ ਕੇਦਰੀਵਾਲ ਨੂੰ 1:00 ਵਜੇ ਦੇ ਦਿੱਤਾ ਪੂ ਪੰਜਾਬੀਆਂ ਨੇ ਕਦੇ ਰੋਣਾ ਆਇਆ ਨਹੀਂ ਜਦੋਂ 700 ਤੋਂ ਵੱਧ ਬੰਦਾ ਜਿਹੜਾ ਦਿੱਲੀ ਦੇ ਰੋਹਾਂ ਦੇ ਉੱਪਰ چیر ਹੋਇਆ ਉਹਨੇ ਦਾ ਭਗਵਾਨ ਜੀ ਹੋਇਆ ਜਦੋਂ ਉਹਦੇ ਆਪਣੇ ਜਿਹੜੇ ਦੇ ਵਿੱਚ 25 ਬੰਦੇ ਜਾਨੀ ਖਰਾਤੀਏ ਮਰ ਗਏ ਭਗਵਾਨ ਜੀ ਹੋਇਆ ਜਦੋਂ ਹੋਰ ਪੰਜਾਬ ਜਿੱਲੇ ਦਿਖਾਤ ਹੋਏ ਤਾਂ ਉਹਨੂੰ ਰੋਣਾ ਨਹੀਂ ਆਇਆ ਪਰ ਇੱਕ ਕੇਦਰੀਵਾਲ ਜਿਹੜਾ ਇੱਕ ਤ੍ਰਾਇੰਗ ਗ੍ਰਫਤ ਦੇ ਕੇ ਦੇ ਵਿੱਚ ਅੰਦਰ ਹੋਇਆ ਘਟਾਏ ਦੇ ਵਿੱਚ ਅੰਦਰ ਉਹ ਜਿਹੜੇ ਰੋਂਦਾ ਫਿਰਦਾ ਤੋਂ ਇਹੋ ਜਿਹੀਆਂ ਪਾਰਟੀਆਂ ਜਿਹੜੀਆਂ ਜਿਹੜੇ ਪੰਜਾਬ ਦੇ ਵਿੱਚ ਅੱਜ ਕਰਦੇ ਵਾਲੇ ਪਾਸੇ ਪੰਜਾਬ ਨੂੰ ਘੱਟ ਕੇ ਸਾਰਾ ਬੈਥਾ ਉਹਨੂੰ ਬਚਾਉਣ ਲਈ ਉਹਦੀ ਐਡ ਕਰਨ ਵਾਸਤੇ ਕੰਮ ਕਰ ਰਹੀ ਆ ਉਹਨੂੰ ਬ੍ਰਾਉਣ ਵਾਸਤੇ ਉਹ ਡਸਰਵਾਤੇ ਅੱਜ ਸ਼ੋਮਨੀ ਗੱਲ ਮੈਦਾਨ ਦੇ ਵਿੱਚ ਆਇਆ ਔਰ ਸਾਡੇ ਜਿਹਨੇ ਵੀ ਉਮੀਦਵਾਰ ਵਾਰ ਵਾਰ ਖੜਕੇ ਤੋਂ ਸਾਰੇ ਉਮੀਦਵਾਰ ਇੱਕ ਤਰ੍ਹਾਂ ਦੇ ਵਧ ਕੇ ਆ ਔਰ ਲੋਕਾਂ ਦੇ ਜੋ ਮੈਨੂੰ ਦੇਖਣ ਨੂੰ ਮਿਲ ਰਿਹਾ ਉਸ ਦਾ ਉਹ ਇਹ ਕਹਿੰਦਾ ਕਿ ਲੋਕਾਂ ਨੇ ਆਪਣਾ ਮਨ ਬਣਾ ਲਿਆ ਇੱਕ ਹਮਨੀ ਕਾਂਗਰਸ ਨੂੰ ਬੜੀ ਜਿੱਤ ਜਿਹੜੀ ਆ ਉਹ ਜਿਹੜੀ ਸਰ ਅਸੀਂ ਗੱਲ ਕਰੀਏ ਠੱਡ ਦੀ ਵੀ ਉਮੀਦਵਾਰਾਂ ਦੀ ਵੀ ਗੱਲ ਹੋ ਗਈ ਐਸੋਨੇ ਲੋਕ ਸਭਾ ਹਲਕਾ ਜਿਹੜਾ ਆ ਉਹਦੇ ਵਿੱਚ ਤੁਹਾਡਾ ਮੁਕਾਬਲਾ ਤੁਹਾਨੂੰ ਪਹਿਤੂ ਮਿਲ ਗਈ ਆ ਤੁਸੀਂ ਕਿਸ ਤਰ੍ਹਾਂ ਕਿਉਂਕੋ ਪਲੈਨਿੰਗ ਪਹਿਲਾਂ ਤੋਂ ਚੱਲਦੀ ਸੀ ਕਿਸ ਤਰ੍ਹਾਂ ਸੋਚਿਆ ਕਿ ਤੁਹਾਨੂੰ ਕਿਸ ਤਰ੍ਹਾਂ ਬੰਦੇ ਜਾਂ ਦਿੱਕਤੀ ਦੇ ਨਾਲ ਕਿਸ ਪਾਰਟੀ ਦੇ ਨਾਲ ਜਿਹੜਾ ਤੁਹਾਡਾ ਮੁਕਾਬਲਾ ਹੋਣ ਦੀ ਸੰਭਾਵਨਾ ਧੰਨਵਾਦ ਲਿਖੋ ਪਾਰਟੀ ਦੀ ਕੀ ਗੱਲ ਆਪਾਂ ਕਰੀਏ ਕਿ ਮੈਂ ਦੱਸੇ ਚੁੱਕਿਆ ਕਿ ਆਮ ਆਦਮੀ ਪਾਰਟੀ ਦਾ ਬਸ਼ਰਬਾੜਾ ਹੋ ਗਿਆ ਔਰ ਉਹਨਾਂ ਨੂੰ ਕੈਂਡੀਡੇਟ ਦੀ ਵੀਰੇ ਮਜਬੂਰ ਵਾਸਤੇ ਉਹ ਦੁਨੀਆ ਪਾਰਟੀ ਦਾ ਕੈਂਡੀਡੇਟ ਲਾਓ ਆਪਣੇ ਮੰਤਰੀ ਕਰੇ ਕਰ ਦਿਓ ਐਮਐਲਏ ਕਰੇ ਕਰ ਦਿਓ ਕਿ ਕਿਦਾ ਪ੍ਰਤੀਕ ਹੈ ਕਿ ਉਹਨੇ ਆਪਣੀ ਹਾਲ ਜਿਹੜੀ ਆ ਉਸ ਨੂੰ ਬਚਾar ਕਰ ਲਈ ਆ ਨਹੀਂ ਤਾਂ ਕੈਂਡੀਡੇਟ ਤਾਂ ਮਗਰ ਮੜ ਘੁੰਦੇ ਹੁੰਦੇ ਆ ਕਿ ਸਾਨੂੰ ਟੇਡ ਦਿਓ ਸਾਨੂੰ ਟੇਡ ਦਿਓ ਉਹਨਾਂ ਕੈਂਡੀਡੇਟ ਨਹੀਂ ਬਣੇ ਉਸ ਪਾਰਟੀ ਦਾ ਦੂਜੀ ਗੱਲ ਜਿਹੜਾ ਕੈਂਡੀਡੇਟ ਤੇ ਉਹਨਾਂ ਨੇ ਸਾਦ ਬਦਰੂ ਲੈ ਕੇ ਆਂਦਾ ਜਿਹਦੇ ਉੱਪਰ ਏ ਤਰ੍ਹਾਂ ਦੇ ਨਵੇਂ-ਨਵੇਂ ਅੰਜਾਮ ਲੋਕਾਂ ਆਪਣੇ ਆਏ ਆ ਲੋਕ ਤੇ ਵੀ ਕਹਿੰਦੇ ਆ ਕਿ ਆਪਣੀ ਹਾਲ ਬਚਾਉਣ ਲਈ ਪੁਲੀ ਪਾਰਟੀ ਕਰਕੇ ਉੱਤੇ ਜਿਹੜੇ ਤੇ ਹੁਣ ਲੋਕਾਂ ਨੂੰ ਤਾਂ ਪਤਾ ਲੋਕਾਂ ਦੇਲੇ ਬਣਾ ਨੂੰ ਪਤਾ ਨਹੀਂ ਇਹ ਕਿ ਕਿਹੜਾ ਕੀ ਹੈ ਕਿਵੇਂ ਲੋਕਾਂ ਨਾਲ ਟੱਕਰ ਮਾਰ ਕੇ ਕੰਮਾਂ ਜਾਂ ਰੋਟ ਉਹ ਜਿਹੜੇ ਕੇ ਐਮਐਲਏ ਬਣ ਗਿਆ ਪਰ ਹੁਣ ਨਹੀਂ ਕਰਨੀ ਉਹ ਲੋਕ ਦੇਲੇ ਆ ਸਾਰੀ ਗੱਲ ਨੂੰ ਸਮਝਦੇ ਆ ਇਸ ਕਰਕੇ ਦੂਜੀ ਵੀ ਮੈਂ ਗੱਲ ਕਰ ਰਿਹਾ ਕਿ ਜੇ ਆਪਾਂ ਸੈਂਟਰ ਦੀ ਸਰਕਾਰ ਦੀ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦਾ ਜਿਵੇਂ ਅੱਜ ਪੰਜਾਬ ਦੇ ਵਿੱਚ ਲੋਕਾਂ ਵਿੱਚ ਬਹੁਤ ਖਰਾਬ ਹੋਇਆ ਜੀ ਉਹ ਇਸ ਚੀਜ਼ ਦਾ ਪ੍ਰਤੀਕ ਹੈ ਕਿ ਮੈਂ ਪਹਿਲੀ ਵੰਡੇ ਰਿਹਾ ਕਿ ਕਿਸੇ ਕਿਹੜੀ ਜਿਹੜੀ ਹੁਣੇ ਪਾਰਟੀ ਆ ਨੇ 10 ਸਾਲ ਸਰਕਾਰ ਚਲਾਈ ਹੋਵੇ ਉਹਦੇ ਨੁਮਾਇੰਦਿਆਂ ਨੂੰ ਲੋਕ ਪਿੰਡਾਂ ਜਨਾ ਬਣਦੇ ਨੇ ਲੇਕਿਨ ਇਹ ਗੱਲਾਂ ਸਾਫ ਕਰਦੀਆਂ ਕਿ ਲੋਕਾਂ ਦਾ ਹਿਜਾਨ ਕੀ ਹੈ ਲੋਕ ਕੀ ਚਾਹੁੰਦੇ ਆ ਪਰ 5 ਸਾਲ ਦਾ ਕੈਂਡੀਡੇਟ ਲੱਭ ਦੋ ਪੰਨ ਲਿਆ ਪਰ ਮਹਰਾਨ ਆ ਤਿੰਨ ਚਾਰ ਬੰਦੇ ਰੋਜ਼ ਕਾਂਗਰਸ ਦੇ ਦੂਜੀਆਂ ਪਾਰਟੀਆਂ ਵਿੱਚ ਲਿਜਾ ਜਾਂਦੇ ਤੋਂ ਇਹ ਸਮਾ ਜਿਹੜਾ ਆ ਜਿਹੜੀਆਂ ਪਾਰਟੀਆਂ ਦਾ ਕੋਈ ਸਟੇਬਲ ਹੈ ਨਹੀਂ ਦੇ ਉਹ ਪੈਂਡੈਂਟ ਫੇਰ ਵਾਲੇ ਜਿਹੜੇ ਪਾਰਟੀਆਂ ਟੁੱਟਣ ਕਰਾ ਰਹੇ ਆ ਉਹ ਉਹ ਪਾਰਟੀਆਂ ਦਾ ਅਜਰ ਦੇਖ ਕੇ ਤੇ ਮੈਂ ਬੜੇ ਦਲੇ ਨਾਲ ਕਹਿ ਸਕਦਾ ਕਿ ਸ਼ੋਰ ਨਹੀਂ ਕੱਦ ਲਹੀ ਕੋਈ ਪਾਰਟੀ ਆ ਜਿਹੜੀ ਪੰਜਾਬੀਆਂ ਦੇ ਦਰਦ ਸਮਝਦੀ ਹੈ ਸਾਡੀ ਸਾਰੇ ਜਿਹੜੀ ਵੀ ਲੜਾਈ ਆ ਜਿਹੜੀ ਪੰਜਾਬ ਦੇ ਰਹੀ ਹੈ ਅਧੀ ਪੰਜਾਬ ਦੇ ਹੱਥਾਂ ਦੇ ਲੜ ਰਹੇ ਆ ਅੱਜ ਵੀ ਅਸੀਂ ਜਿਹੜੇ ਪੰਜਾਬ ਦੇ ਉੱਤੇ ਡੱਗੇ ਪੈ ਰਹੇ ਆ ਇਹ ਪੰਜਾਬ ਦਾ ਪੈਸਾ ਬਟੂਰਿਆ ਜਾ ਰਿਹਾ ਹੈ ਬਾਰੀਆਂ ਸਿੱਟਾਂ ਤੇ ਐਡ ਦੇਣ ਵਾਸਤੇ ਜਾਂ ਇੱਕ ਬੰਦੇ ਨੂੰ ਕੁਝ ਚੰਨਵਾਦ ਤੇ ਅਸੀਂ ਉਹਨੂੰ ਬੰਦ ਕਰਨ ਵਾਸਤੇ ਅਜੇ ਜਿਹੜੇ ਸਾਡੇ ਲੋਕਾਂ ਦਾ ਆਪਾਨ ਕਰ ਰਹੇ ਆਂ ਔਰ ਇਹਦੇ ਚੰਗੇ ਗੱਲ ਜਿਹੜੇ ਆ ਐਠਾ ਸਾਹਿਬ ਲਾਸਟ ਦੇ ਵਿੱਚ ਇੱਥੇ ਜਿਹੜੀ ਗੱਲ ਤੁਸੀਂ ਗੱਲ ਗੱਲ ਉੱਥੇ ਹੀ ਜਾਂਦੀ ਕਮਾ ਕੇ ਪਰ ਤੇਰੀ ਇਹ ਡਿਊਟੀ ਬੰਦੀ ਵੀ ਮੈਨੂੰ ਐਕਸਪਲੇਨ ਕਰਨ ਦੀ ਖੁਸ਼ੀ ਕਰਾਂ ਕਿਉਂਕਿ ਇਹ ਸ਼ਹਿਰ ਪਰ ਲੋਕ ਸਾਹ ਦੇ ਲੋਕਾਂ ਦੀ ਰਾਏ ਆ ਕਿ ਐਸ ਵੇਲੇ ਸਿਰ ਤੁਹਾਡੀ ਟਿਕਟ ਮੈਂਡੇ ਦੇ ਨਾਲ ਸਿਰਫ ਇਹ ਮੈਦਾਨ ਦੇ ਵਿੱਚ ਦੋ ਪਹਿਲਵਾਨਾ ਕਿਉਂਕਿ ਜਿਹੜਾ ਵਰਤਾਰਾ ਆਇਆ ਉਹ ਬਿਲਕੁਲ ਨਮਾਇਆ ਅਨੀਤਾ ਸੋਮਪrakash ਭਾਜਪੀ ਤੋਂ ਉਹ ਬਿਲਕੁਲ ਫਰੈਸ਼ ਆ ਉਹਨਾਂ ਦਾ ਸਿਰਫ ਲੋਕਲ ਉੱਥੇ ਆ ਗੋ ਤੇ ਡਾਕਟਰ ਰਾਜਕਮਾਰ ਤੇ ਸੋਨ ਸਿੰਘ ਖੰਡਰ ਦੇ ਵਿਚਾਰੇ ਜਿਹੜਾ ਮੁਕਾਬਲਾ ਜਿਹੜਾ ਇਹ ਪਾਰਟੀ ਬਦਲਣਾ ਜਿਹੜਾ ਦਲ ਬਦਲਣਾ ਪਰ ਪੂਰੇ ਪੰਜਾਬ ਦੀ ਅਸੀਂ ਪੜਨਾ ਗੱਲ ਕਰਦੇ ਆ ਇੱਥੇ ਆ ਕੇ ਕਿ ਜਿਹੜਾ ਪਾਰਟੀਆਂ ਦੀ ਰੱਦੋ ਬਦਲਤ ਹੋਈ ਆ ਉਹ ਦਿਨਾਂ ਪੰਜਾਬ ਦੇ ਵਿੱਚ ਕਿਉਂਕਿ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆ ਜਿੱਥੇ-ਜਿੱਥੇ ਵੀ ਉਮੀਦ ਰਹਿ ਉਹਨਾਂ ਨੇ ਉਮੀਦਵਾਰਾਂ ਨੇ ਕਿਸੇ ਕੋਲੋਂ ਵੀ ਪਾਰਟੀ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਨਾਲੇ ਕਿਤੇ ਗਏ ਆ ਇਹ ਤਾਂ ਜਿਹੜਾ ਪਾਰਟੀ ਬਦਲਦਿਆਂ ਦੇ ਸ਼੍ਰੋਮਣੀ ਅਕਾਲੀ ਦਲ ਨੂੰ ਫਾਇਦਾ ਹੋ ਜਣੀ ਦੇਖੋ ਸਾਡੇ ਜਿਹੜੇ ਮਰਹੂਮ ਲੀਡਰ ਸਰ ਪ੍ਰਕਾਸ਼ ਸਿੰਘ ਬਾਦਲ ਕੋ ਵਰਗਿਆ ਕਰਦੇ ਸੀ ਕਿ ਪਾਰਟੀ ਸਾਡੀ ਮਾਨ ਹੈ ਜੀ ਤੇ ਬਾਹਰ ਕਦੇ ਬਦਲ ਨਹੀਂ ਜਾਂਦੀ ਇਹ ਵੀ ਇੱਕ ਦੇਖਣ ਵਾਲੀ ਗੱਲ ਹੈ ਉਹ ਜਿਹੜੇ ਬੰਦੇ ਆਪਣੇ ਮਫਾਦਲੇ ਪਾਰਟੀਆਂ ਬਦਲਦੇ ਆ ਟਿਕਟਾਂ ਲੈਣ ਲਈ ਪਾਰਟੀਆਂ ਬਦਲਦੇ ਆ ਉਹ ਕਾਡੇ ਆ ਉਹ ਕਿੰਨੇ ਲੋਕਾਂ ਦਾ ਇਹ ਦੇਖ ਕਰਦੇ ਜੀ ਤੁਜੀ ਜਿਹੜੀ ਗੱਲ ਜਿਹੜੀ ਸਾਹਮਣੇ ਆਈ ਹੈ ਕਿਉਂਕਿ ਸੋਪਰੇ ਦਾ ਮੁੱਖ ਮੰਤਰੀ ਹਲਕੇ ਦੇ ਵਿੱਚ ਆਇਆ ਔਰ ਮੁੱਖ ਮੰਤਰੀ ਉਸ ਹਲਕੇ ਦੇ ਵਿੱਚ ਆਇਆ ਜਿੱਥੇ ਉਹਦੀ ਪਾਰਟੀ ਦਾ ਇੱਕ ਉਮੀਦਵਾਰ ਵੀ ਦੰਗੀ ਜਗਤ ਜਿਹੜਾ ਇਲੈਕਸ਼ਨੇ ਵੀ ਲੜਿਆ ਦੂਜੇ ਨੰਬਰ ਤੇ ਆਇਆ ਉਹ ਉਮੀਦਵਾਰ ਉੱਥੇ ਜਾਵੇ ਨਾ ਉਹ ਲੋਕ ਬਲਟੇ ਜਾਵੇ ਇਹ ਮਤਲਬ ਪਾਰਟੀ ਤੋਂ ਫਾੜ ਹੋ ਗਈ ਪਾਰਟੀ ਤੋਂ ਫਾੜ ਹੋ ਗਈ ਹੈ ਪਾਰਟੀ ਜਿਹੜੀ ਹੈ ਉਹ ਇਹੀ ਹਾਲ ਜਿਹੜਾ ਬਾਕੀ ਹੈ ਬਾਕੀ ਹਲਕੇ ਦੇ ਵਿੱਚ ਹੁਣ ਕੁਦਰਕ ਮੈਂ ਖੰਭਾ ਕਿ ਕੋਈ ਗੱਲ ਨਹੀਂ ਕਰਦੇ ਸਾਰੇ ਗਲ ਲੋਕ ਹਮ ਤੇ ਅਧਿਵਿਧਾਨ ਤੇ ਕਿ ਅੱਜ 7 ਸਾਲ ਦੇ ਅੰਦਰ ਜੀ ਕੈਂਡੀਡੇਟ ਹਨ ਇਹ ਵੀ ਲੋਕਾਂ ਨੂੰ ਦੱਸਣਾ ਮਰੂਗਾ ਕਿ 7 ਸਾਲ ਦੇ ਵਿੱਚ ਉਹਦੀ ਕਾਰਜਕਾਰੀ ਸਾਜਨੀ ਪਿਛਲੀ ਵਾਰ ਵੀ ਜਦੋਂ ਪਾਰਲੀਮੈਂਟ ਆਈ ਉਹਨਾਂ ਅੱਠੇ ਪਾਰਲੀਮੈਂਟ ਦੀ ਜੁਤੀ ਮਾਰ ਦਿੱਤੀ ਕੋਈ ਨਹੀਂ ਹੋਣ ਪਾਰਟੀ ਵੱਡ ਜੁਤ ਬੰਦ ਹਦੀ ਹਨ ਜਿੰਮੇਵਾਰੀ ਹੋਇਆ ਕਰਦੀ ਹੈ ਜਿਹੜੀ ਵੋਟਾਂ ਪਾ ਕੇ ਹਨ ਜਿਤਾਣਾ ਹੁੰਦਾ ਉਹ ਲੋਕਾਂ ਨੂੰ ਆਸਾਂ ਹੁੰਦੀਆਂ ਸਾਡੇ ਤੇ ਕਿ ਸਾਡਾ ਨੁਮਾਇੰਦਾ ਹੈ ਕਿ ਸਾਡੇ ਦੁੱਖ ਸੁੱਖ ਸੁਧੀ ਕਰੂਗਾ ਸਾਡਾ ਕੰਮ ਕਰੂਗਾ ਇਹ ਆਪਣੇ ਮਫਾਦ ਲਈ ਪਾਰਟੀਆਂ ਬਦਲ ਲਓ ਆਪਣੇ ਮਫਾਦ ਲਈ ਲੱchnਾ ਬਦਲ ਲਓ ਤੇ ਫੇਰ ਤਾਂ ਮੈਂ ਸਮਝਦਾ ਕਿ ਲੋਕ ਇਦਾਂ ਦੇ ਜਾਨੇ ਕੰਨੇ ਕਾਂਢੀ ਸਾਡੀ ਬਾਰ ਬਾਰ ਨਾ ਦੀ ਉਹ ਹਾਵਤਵਾ ਉਹ ਸਾਹਮਣੇ ਆ ਜਾਣੀ ਹੈ ਸਾਰਾ ਕੁਝ ਇਹ ਜਿਹੜੇ ਇੱਥੇ ਆ ਇਕੱਠੇ ਇਕੱਠੇ ਖੜਦੇ ਆ ਮੰਗਵੇਂ ਮੰਗਵੇਂ ਕਿ ਵੋਟਾਂ ਦੀ ਬੋਲੇ ਹੁੰਦੇ ਸਾਡੇ ਜੋ ਮੈਨੂੰ ਦੱਸ ਰਿਹਾ ਜਿੱਦਾਂ ਅੱਜ ਵੀ ਦੇਖਣ ਨੂੰ ਮਿਲ ਰਿਹਾ ਜਿੱਦਾਂ ਇੱਕ ਜੁੜਦੇ ਨਾਲ ਸਾਰੀ ਪਾਰਟੀ ਨਹੀਂ ਆ ਟੇਬਲ ਨੂੰ ਪਹਿਲਾਂ ਕੱਟ ਕਰਕੇ ਬੇਤਮਸ਼ਨ ਦਿੱਤਾ ਉਹ ਇਹ ਗੱਲ ਸਾਫ਼ ਕਰਦੀ ਆ ਕਿ ਸਾਰੇ ਬੱਤੇ ਪੱਤੀ ਹੋ ਗਏ ਤੋਂ ਇਹ ਆ ਕਿ ਜੇ ਪਹਿਲੀ ਵਾਰੀ ਸਾਨੂੰ ਮਾਨ ਮਿਲਿਆ ਜਿਹੜਾ ਸ਼ਾਹਪੁਰ ਦੇ ਕਾਲੇ ਦਲ ਨੂੰ ਸੇ ਆਪਾਂ ਇਹ ਸੀਟ ਜਿੱਤ ਕੇ ਵਾਪਿੰਦ ਤੋਂ ਇਹਦੀ ਬੰਦੀ ਆ ਬਹੁਤ ਬੋਤਨਾ ਸੋ ਦੋਸਤੋ ਇਹ ਸਾਹ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕਾ ਸ਼ਾਹਪੁਰ ਤੋਂ ਉਮੀਦਵਾਰ ਤੇ ਚਾਰ ਵਾਰ ਐਮਐਲਏ ਰਹੇ ਤੇ ਮੰਤਰੀ ਰਹੇ ਤੇ ਸੀਪੀਐਸ ਵੀ ਰਹੇ ਹੁਣ ਇਹਨਾਂ ਨੂੰ ਬਹੁਤ ਆਸਵੰਦ ਨੇ ਕਿ ਉਹਨਾਂ ਵਾਲੇ ਸਮੇਂ ਜਿਵੇਂ ਲੋਕਾਂ ਨੇ ਇਹਨਾਂ ਦਾ ਸਮਰਥਨ ਦਿੱਤਾ ਸਮਰਥਨ ਦੇ ਪ੍ਰਕਟਮੈਣੇ ਤੋਂ ਬਾਅਦ ਹੁਣ ਇਹਨਾਂ ਦੇ ਜਿਹੜਾ ਮੁੱਦੇ ਲੈ ਕੇ ਜਾਣੇ ਆ ਮੁੱਦੇ ਵੀ ਇਹਨਾਂ ਦੇ ਕਾਫੀ ਪ੍ਰਭਾਵਤ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਦੇ ਦੌਰਾਨ ਵੀ ਇਹਨਾਂ ਦਾ ਜਿਹੜਾ ਲੋਕਾਂ ਦੇ ਨਾਲ ਰابطਾ ਵੀ ਬਣਿਆ ਰੁਕਾ ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਆਪਣੇ ਚੈਨਲ ਦੇ ਮਾਧਿਅਮੇ ਲੋਕਾਂ ਤੱਕ ਆਵਾਮ ਤੱਕ ਪਹੁੰਚਾਈਏ ਤਾਂ ਕਿ ਬਹੁਤ ਸਾਰੇ ਲੋਕ ਜਿਹੜਾ ਨੂੰ ਪਤਾ ਰਹੇ ਸ਼੍ਰੋਮਣੀ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਨਿਊਜ਼ ਲਈ ਜਲਦੀ ਆ ਜਾਓ